ਪਿੰਡ ਦੀ ਸ਼ਾਮਲਾਟ ਪਿੰਡ ਦੇ ਰਕਬੇ 'ਚ ਹੀ ਕੱਟੀ ਹੋਈ ਹੈ, ਉਹੀ ਪਿੰਡ ਦੇ ਲੋਕਾਂ ਨੇ ਵਾਹ ਲਈ। ਇਹ 'ਚ ਰੌਲਾ ਕਾਹਦਾ ਰਹਿ ਗਿਆ ਬਈ? ਕਿ ਜਿਹੜੀਆਂ ਵਾਧੂ ਪਈਆਂ ਜ਼ਮੀਨਾਂ ਨੇ, ਤੁਸੀਂ ਕਿਸਾਨਾਂ ਨੂੰ ਹੋਰ ਦਿਓ ਤਾਂ ਕਿ ਉਹ ਆਪਦੇ ਬੱਚਿਆਂ ਦਾ ਗੁਜ਼ਾਰਾ ਕਰ ਸਕਣ। ਇਹ ਜ਼ਮੀਨਾਂ ਕਾਰਪੋਰੇਟ ਕੋਲੇ ਚਲੀਆਂ ਗਈਆਂ ਤਾਂ ਖਾਣ ਵਾਲੀਆਂ ਸਾਰੀਆਂ ਵਸਤਾਂ 'ਤੇ ਉਹਨਾਂ ਦਾ ਕੰਟਰੋਲ ਹੋਊ, ਸਬਜ਼ੀਆਂ 'ਤੇ ਉਹਨਾਂ ਦਾ ਕੰਟਰੋਲ ਹੋਊ, ਦੁੱਧ 'ਤੇ ਉਹਨਾਂ ਦਾ ਕੰਟਰੋਲ ਹੋਊ, ਪਾਣੀਆਂ 'ਤੇ ਉਹਨਾਂ ਦਾ ਕੰਟਰੋਲ ਹੋਊ।
ਹੁਣ ਲੁਧਿਆਣਾ ਹੀ ਵੱਡਾ ਮਸਲਾ ਛਿੜਿਆ ਹੋਇਆ। ਆਖਰਕਾਰ ਹੁਣ ਵਿਰੋਧੀ ਪਾਰਟੀਆਂ ਕਿੱਥੇ ਨੇ ਜਿਹੜੀਆਂ ਕਿ 5 ਸਾਲ ਬਾਅਦ ਚੋਣ ਵੋਟਾਂ ਲੈਣ ਆ ਜਾਂਦੇ ਨੇ, ਆਖਰਕਾਰ ਉਹ ਕਿਉਂ ਨਹੀਂ ਕਿਤੇ ਖੜਦੀਆਂ ਨਜ਼ਰ ਆ ਰਹੀਆਂ?
ਪਾਰਟੀਆਂ ਤੇ ਵਿਸ਼ਵਾਸ ਕਰਨਾ, ਐਸੇ ਤਾਂ ਵਿਸ਼ਵਾਸ ਲੋਕਾਂ ਦਾ ਟੁੱਟਿਆ ਹੋਇਆ। ਪਹਿਲੇ ਦਿਨ ਕਿਵੇਂ ਚਾਪਰ ਚਾਪਰ ਬੋਲਦਾ ਸੀ ਉਹ ਡੀਸੀ ਸੀ ਕਿ ਏਡੀਸੀ ਸੀ, ਤੇ ਹੁਣ ਨਾ ਆਇਆ।
ਤਾਂ ਲੁਧਿਆਣੇ ਵਿੱਚ ਕੀ ਚੋਣ ਤੇ ਅਸਰ ਪਵੇਗਾ, ਜਿਮਨੀ ਚੋਣ ਵੀ ਹੋਣ ਜਾ ਰਹੀ? ਬੀਤੇ ਦਿਨੀ ਬਠੋਈ ਕਲਾਂ 'ਚ ਜ਼ਮੀਨੀ ਵਿਵਾਦ ਬਣਿਆ ਸੀ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵੱਡਾ ਮੋਰਚਾ ਲਗਾਇਆ, ਤਾਂ ਅੱਜ ਮੋਰਚੇ ਦੀ ਸਮਾਪਤੀ ਹੋਈ ਹੈ। ਤਾਂ ਗੱਲਬਾਤ ਕਰਦੇ ਹਾਂ, ਸੂਬਾ ਪ੍ਰਧਾਨ ਜੋਗਿੰਦਰ ਉਗਰਾਹਾਂ ਸਾਡੇ ਨਾਲ ਨੇ। ਉਗਰਾਹਾਂ ਸਾਹਿਬ, ਆਖਰਕਾਰ ਕੀ ਕਾਰਨ ਬਣ ਰਿਹਾ ਜਿਹੜੀ ਸਰਕਾਰ ਕਹਿ ਰਹੀ ਸੀ ਅਸੀਂ ਚੁੱਲ੍ਹਿਆਂ ਦੀ ਅੱਗ ਨਹੀਂ ਬੁਝਣ ਦਾਂਗੇ, ਤਾਂ ਅੱਜ ਜਿਹੜੇ ਕਿਸਾਨ ਸੜਕਾਂ ਤੇ ਰੁਲਦੇ ਹੋਏ ਉਹਨਾਂ ਵੱਲੋਂ, ਮੰਤਰੀਆਂ ਵੱਲੋਂ, ਲੀਡਰਾਂ ਵੱਲੋਂ ਉਸ ਸਮੇਂ ਧਰਨੇ ਦਿੱਤੇ ਜਾਂਦੇ ਸੀ ਉਹਨਾਂ ਨਾਲ ਰਲ ਕੇ, ਤਾਂ ਉਹਨਾਂ ਤੇ ਹੀ ਅੱਜ ਲਾਠੀ ਚਾਰਜ ਹੋ ਰਹੇ ਨੇ?
ਦੇਖੋ, ਜਦੋਂ ਇਹ ਲੋਕ ਕੁਰਸੀ ਤੇ ਨਹੀਂ ਹੁੰਦੇ ਉਦੋਂ ਇਹ ਕਿਸਾਨਾਂ ਦੇ ਹੁੰਦੇ ਆ। ਜਦੋਂ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਕੁਰਸੀ ਤੇ ਆ ਜਾਂਦੇ ਆ, ਉਦੋਂ ਇਹ ਕਿਸਾਨਾਂ ਦੇ ਨਹੀਂ ਰਹਿੰਦੇ, ਉਦੋਂ ਇਹ ਵੱਡੇ ਸਰਮਾਏਦਾਰਾਂ ਦੇ, ਵੱਡੇ ਕਾਰਪੋਰੇਟ ਘਰਾਣਿਆਂ ਦੇ ਬਣ ਜਾਂਦੇ ਆ। ਉਹਨਾਂ ਦੀਆਂ ਨੀਤੀਆਂ ਲਾਗੂ ਕਰਦੇ ਆ, ਉਹਨਾਂ ਦੀਆਂ ਪਾਲਿਸੀਆਂ। ਤੁਸੀਂ Bhagwant Mann ਦੀ ਮੈਂ ਤਾਂ ਹੁਣ ਕੱਲ੍ਹ ਫੋਟੋ ਦੇਖੀ ਆ ਮੋਦੀ ਨਾਲ, ਕਿਵੇਂ ਹੱਸ ਹੱਸ ਕੇ ਗੱਲਾਂ, ਸਿਰ ਝੁਕਾ ਝੁਕਾ ਕੇ ਗੱਲਾਂ ਕਰਦਾ। ਚੱਲ ਗੱਲਾਂ ਕਰਨੀਆਂ ਕੋਈ ਮਾੜੀਆਂ ਨਹੀਂ, ਕਿਉਂਕਿ ਇੱਕ ਮੁੱਖ ਮੰਤਰੀ ਹੈ, ਉਹ ਪ੍ਰਧਾਨ ਮੰਤਰੀ ਹੈ। ਗੱਲਾਂ ਕਰਨਾ ਕੋਈ ਲਿਖ ਕੇ ਗੱਲ ਕਰਨਾ ਸਰਕਾਰ ਦੇ, ਜਿਹੜੀ Bhagwant Mann ਹੈ ਜਿਹੜਾ ਮੁੱਖ ਮੰਤਰੀ ਪੰਜਾਬ ਦਾ, ਉਹ ਮੋਦੀ ਦੇ ਮੂਹਰੇ ਕਿਵੇਂ ਪੂਛ ਮਾਰਦਾ, ਤੇ ਐਵੇਂ ਮੋਦੀ ਹੈ ਜਿਹੜਾ ਟਰੰਪ ਦੇ ਮੂਹਰੇ ਕਿਵੇਂ ਪੂਛ ਮਾਰਦਾ। ਇਹ ਅਸਲ ਵਿੱਚ ਇਹ ਸਾਰਿਆਂ ਦਾ ਇੱਕੋ ਹੀ ਲਿੰਕ ਹੈ, ਇੱਕੋ ਨੀਤੀਆਂ ਤੇ ਚੱਲਦੇ ਆ। ਇਹ ਵੱਡੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ। ਉਧਰੋਂ ਇਹ ਗੱਫੇ ਲੈ ਕੇ ਗਰੀਬਾਂ ਦੀ ਰੋਟੀ ਨਹੀਂ ਦਿਖਦੀ ਇਹਨਾਂ ਨੂੰ। ਜੋ ਕੁਝ ਕਰ ਰਹੇ ਨੇ ਇਹਨਾਂ ਦਾ ਹੁਣ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਜਿਹੜੇ ਬੱਚੇ ਪਾਲਦੇ ਨੇ ਵਿਚਾਰੇ, ਹੁਣ ਰੁਜ਼ਗਾਰ ਤਾਂ ਵੈਸੇ ਹੀ ਨਹੀਂ ਹੈ ਕਿਤੇ, ਬੱਚਿਆਂ ਵਾਸਤੇ ਤੁਹਾਡੇ ਕੋਲੇ ਰੁਜ਼ਗਾਰ ਨਹੀਂ। ਜੇ ਆ ਕਿਸਾਨੀ ਦੇ ਬੱਚੇ ਚਾਰ ਰੋਟੀਆਂ ਬੰਦੇ ਚਾਰ ਮਣ ਦਾਣੇ ਕਮਾ ਕੇ ਬੱਚਿਆਂ ਦੀ ਰੋਟੀ ਰੋਜੀ ਤੇ ਗੁਜ਼ਾਰਾ ਕਰ ਰਹੇ ਨੇ, ਇਹ ਵੀ ਤੁਹਾਨੂੰ ਵਾਰਾ ਨਹੀਂ ਖਾ ਰਹੀਆਂ। ਸਗੋਂ ਰੌਲਾ ਤਾਂ ਇਸ ਗੱਲ ਦਾ ਸੀ ਕਿ ਜਿਹੜੀਆਂ ਵਾਧੂ ਪਈਆਂ ਜ਼ਮੀਨਾਂ ਨੇ, ਤੁਸੀਂ ਕਿਸਾਨਾਂ ਨੂੰ ਹੋਰ ਦਿਓ ਤਾਂ ਕਿ ਉਹ ਆਪਦੇ ਬੱਚਿਆਂ ਦਾ ਗੁਜ਼ਾਰਾ ਕਰ ਸਕਣ, ਤਾਂ ਕਿ ਜਿਹੜੇ ਬੱਚਿਆਂ ਦੀ ਦੌੜ ਬਾਹਰ ਜਾਣ ਵਾਸਤੇ ਲੱਗ ਰਹੀ ਹੈ, ਉਹ ਦੌੜ ਤੁਸੀਂ ਬੱਚਿਆਂ ਨੂੰ ਰੁਜ਼ਗਾਰ ਦੇ ਸਾਧਨ ਪੈਦਾ ਕਰੋ। ਇੱਕ ਐਗਰੀਕਲਚਰ ਹੀ ਹੈ, ਖੇਤੀਬਾੜੀ ਹੈ, ਜਿਹੜੀ ਹਿੰਦੁਸਤਾਨ ਦੇ ਵਿੱਚ ਗਿਣੀ ਗਈ ਹੈ। ਕਰੋਨਾ ਵੇਲੇ ਵੀ ਇਹਦੀ ਜੀਡੀਪੀ ਜੀਡੀਪੀ ਡਾਊਨ ਨਹੀਂ ਹੋਈ, ਬਾਕੀਆਂ ਦੀ ਜਾਣੀ ਹੋਈ ਆ, ਕਿਸੇ ਸਨਅਤਾਂ ਦੇ ਵਿੱਚ ਹੋਰ ਹੈ। ਤੇ ਇਹੀ ਇੱਕ ਧੰਦਾ ਹੈ ਜਿੱਥੇ ਸਾਡੇ ਬੱਚੇ ਮਾੜਾ ਮੋਟਾ ਜਾ ਕੇ ਖੜ੍ਹ ਬੈਠ ਜਾਂਦੇ ਨੇ। ਜੇ ਇਹ ਖਤਮ ਹੋ ਗਿਆ, ਇਹ ਜ਼ਮੀਨਾਂ ਕਾਰਪੋਰੇਟ ਕੋਲੇ ਚਲੀਆਂ ਗਈਆਂ, ਤਾਂ ਖਾਣ ਵਾਲੀਆਂ ਸਾਰੀਆਂ ਵਸਤਾਂ 'ਤੇ ਉਹਨਾਂ ਦਾ ਕੰਟਰੋਲ ਹੋਊ, ਸਬਜ਼ੀਆਂ 'ਤੇ ਉਹਨਾਂ ਦਾ ਕੰਟਰੋਲ ਹੋਊ, ਦੁੱਧ 'ਤੇ ਉਹਨਾਂ ਦਾ ਕੰਟਰੋਲ ਹੋਊ, ਪਾਣੀਆਂ 'ਤੇ ਉਹਨਾਂ ਦਾ ਕੰਟਰੋਲ ਹੋਊ। ਫਿਰ ਇਦੋਂ ਵਧੀਆ ਜ਼ਿੰਦਗੀ, ਇਦੋਂ ਗੁਲਾਮਾਂ ਵਾਲੀ ਜ਼ਿੰਦਗੀ ਤਾਂ ਨਹੀਂ ਜਿਉਣੀ ਜਾਂਦੀ।
ਉਗਰਾਹਾਂ ਸਾਹਿਬ, ਇੱਕ ਬਠੋਈ ਕਲਾਂ ਦਾ ਮਸਲਾ ਕੀ ਸੀਗਾ ਤੇ ਪ੍ਰਸ਼ਾਸਨ ਕਹਿ ਰਿਹਾ ਸੀਗਾ ਕਿ ਸਟੇ ਦਿਖਾਓ, ਤਾਂ ਹੁਣ ਕੀ ਲੱਗਦਾ ਹੈ ਕਿ ਸਟੇ ਨਾਲ ਮਸਲਾ ਹੱਲ ਹੋ ਜਾਊਗਾ?
ਦੇਖੋ, ਬਠੋਈ ਕਲਾਂ ਦਾ ਮਸਲਾ ਸਿਆਮਲਾਟ ਜ਼ਮੀਨ ਦਾ ਮਸਲਾ, ਜਿਹੜਾ ਜਿਉਣ ਦਾ ਮਸਲਾ ਹੈ ਉਹ ਸਰਦਾਰਾਂ ਦੀ ਜ਼ਮੀਨ ਦਾ ਮਸਲਾ ਹੈ। ਜਿਹੜਾ ਹੈਗਾ ਆਪਣੇ ਅਬੋਹਰ ਦੇ ਵਿੱਚ ਸੀਡ ਫਾਰਮ ਦਾ ਮਸਲਾ ਹੈ, ਉਹ ਆਬਾਦਕਾਰਾਂ ਦਾ ਮਸਲਾ ਹੈ। ਯਾਨੀ ਇਹ ਵੱਖਰੀ ਕਿਸਮ ਦੇ ਮਸਲੇ ਹੈ। ਜਿਹੜੀ ਸਿਆਮਲਾਟ ਜ਼ਮੀਨ ਹੁੰਦੀ ਹੈ ਉਹ ਪਿੰਡ ਦੇ ਲੋਕਾਂ ਦੀ ਮਲਕੀਅਤ ਹੈ। ਉਹ ਲੋਕਾਂ ਦੀ ਮਲਕੀਅਤ ਨੂੰ ਕਿੱਥੇ ਵਰਤਣਾ ਇਹ ਪਿੰਡ ਦੇ ਲੋਕਾਂ ਨੇ ਦੇਖਣਾ। ਜੇ ਹੁਣ ਉਹ ਪਿੰਡ ਦੇ ਵਿੱਚ ਇਹਨਾਂ ਦਾ 600 ਏਕੜ ਜ਼ਮੀਨ ਹੈ, ਜੇ 60 50 60 ਸਾਲਾਂ ਤੋਂ ਇਹ ਉੱਥੇ ਰੋਟੀ ਰੋਜੀ ਕਮਾ ਰਹੇ ਨੇ, ਉਹਦੇ 'ਚ ਇਹਨਾਂ ਦੀਆਂ ਮੋਟਰਾਂ ਲੱਗੀਆਂ ਹੋਈਆਂ ਨੇ, ਇਹਨਾਂ ਨੇ ਕਰਜ਼ੇ ਵੀ ਲਏ ਹੋਏ ਨੇ, ਇਹ ਇੱਕ ਦੂਜੇ ਨੂੰ ਵੇਚਦੇ ਵੀ ਨੇ ਤੇ ਗਰਦੌਰੀਆਂ ਇਹਨਾਂ ਦੇ ਨਾਂ ਨੇ, ਸਾਰਾ ਟਰੈਕਟਰ ਵਗੈਰਾ ਉਹਦੇ ਸਿਰ ਤੇ ਲਏ ਹੋਏ ਨੇ। ਤੇ ਅੱਜ ਯਾਦ ਆ ਗਿਆ ਸਰਕਾਰ ਨੂੰ, ਇਹੀ ਸਰਕਾਰ ਇਮਾਨਦਾਰ ਹੈ। ਯਾਨੀ ਇਹ ਜਿਹੇ 700 ਪਿੰਡ ਹੈ ਜਿੱਥੇ ਡੇਰਿਆਂ ਦੀਆਂ ਜ਼ਮੀਨਾਂ ਤੇ ਲੋਕ ਵੱਸਦੇ ਆ, ਜਿੱਥੇ ਮਜਾ ਸਰਦਾਰਾਂ ਦੀ ਜ਼ਮੀਨ ਤੇ ਵੱਸਦੇ ਆ। ਜਾਣੀ ਅਸੀਂ ਜੇ ਤੁਹਾਡੇ ਪਟਿਆਲੇ ਜ਼ਿਲ੍ਹੇ ਦੇ ਪਿੰਡ ਗਿਣਾਉਣੇ ਹੋਣ, ਮੈਨੂੰ ਲੱਗਦਾ ਵੀ 450 ਪਿੰਡ ਆ ਤੁਹਾਡਾ ਪਟਿਆਲੇ ਜ਼ਿਲ੍ਹੇ ਦਾ, ਜਿਹਦੇ ਵਿੱਚ ਡੇਰਿਆਂ ਦੀਆਂ ਜ਼ਮੀਨਾਂ ਤੇ ਲੋਕ ਕਬਜ਼ੇ ਕੀਤੇ ਹੋਏ ਨੇ, ਕਿਉਂਕਿ ਉਹ ਵੀ ਜ਼ਮੀਨਾਂ ਉਹਨਾਂ ਦੀਆਂ ਨੇ। ਉਹ ਮਲਕੀਅਤ ਸਿਰਫ ਇੱਟਾਂ ਦੀ ਮਲਕੀਅਤ ਹੈ, ਡੇਰਿਆਂ ਦੀ ਮਲਕੀਅਤ ਹੈ, ਕਿਸੇ ਨਾਂ ਦੀ ਮਲਕੀਅਤ ਨਹੀਂ। ਉਹ ਲੋਕ ਵਾਹੁੰਦੇ ਬੀਜਦੇ ਨੇ, ਉਹਦੇ ਬੱਚੇ ਪਾਲਦੇ ਨੇ। ਚਾਹੀਦਾ ਤਾਂ ਇਹ ਸੀ ਵੀ ਸਰਕਾਰ ਇਹਨਾਂ ਨੂੰ ਮਾਲਕੀ ਹੱਕ ਦੇਵੇ। ਹੁਣ ਦੇਖੋ, ਜਿਹੜੇ ਕੋਰਟ ਦੇ ਕਾਨੂੰਨ ਨੇ, ਕੋਰਟ ਦਾ ਕਾਨੂੰਨ ਕਾਗਜ਼ ਨੇ, ਕਾਗਜ਼ਾਂ ਦੇ ਤੇ ਬੇਨਾਮੀ ਜ਼ਮੀਨ ਹੈ, ਜਿਹਦੇ ਨਾਂ ਬੋਲਦੀ ਆ ਤੁਸੀਂ ਉਹਨੂੰ ਸਟੇ ਦੇ ਦੋਗੇ। ਪਰ ਇੱਥੇ ਆ ਕੇ ਤਾਂ ਕੋਰਟ ਵੀ ਹਾਰ ਜਾਂਦਾ ਵੀ ਭਾਈ ਜ਼ਮੀਨ ਕਿਹਦੇ ਨਾਂ ਹੈ, ਉਹਦੇ ਨਾਂ ਤੇ ਵਾਹੁੰਦਾ ਕੌਣ ਹੈ, ਫਲਾਣਾ, ਕਬਜ਼ਾ ਕਿਹਦਾ ਹੈ, ਫਲਾਣਾ, ਗਰਦੌਰੀਆਂ ਕਿਹਦੀਆਂ ਨੇ, ਫਲਾਣੇ ਦੀਆਂ। ਇਹ ਤੋਂ ਗਾਹਾਂ ਸਰਕਾਰ ਦੀ ਤਾਕਤ ਨਹੀਂ ਚੱਲਦੀ। ਜੇ ਕਬਜ਼ਾ ਸਾਡੇ ਕੋਲੇ ਆ ਵੀ ਕੋਈ ਕਬਜ਼ਾ ਛੁਡਾ ਲੇ। ਸਭ ਤੋਂ ਪਹਿਲਾਂ ਕੋਰਟ ਕਹੂ ਵੀ ਕਬਜ਼ਾ ਕਿਹਦਾ। ਇਹ 50 60 ਸਾਲ ਤੋਂ ਵਾਹੁੰਦੇ ਨੇ, ਸਰਕਾਰ ਕਿਵੇਂ ਛੁਡਾ ਲੂ ਕਬਜ਼ਾ ਇਹਨਾਂ ਤੋਂ?
ਜਿਹੜਾ ਬੀਤੇ ਦਿਨੀ ਪ੍ਰਸ਼ਾਸਨ ਆਇਆ ਸੀ, ਉਹ ਕਿਹੜੇ ਪੈਰਾਂ ਤੇ ਆ ਗਿਆ? ਕੀ ਉਹਨਾਂ ਨੂੰ ਜਮਾ ਨਹੀਂ ਪਤਾ ਲੱਗਿਆ ਵੀ ਅਸੀਂ ਪਿੰਡ ਵਿੱਚ ਕੀ ਹਾਲਾਤ ਬਣਾਉਣ ਜਾ ਰਹੇ ਹਾਂ?
ਪ੍ਰਸ਼ਾਸਨ ਦੇ ਵਿੱਚ ਜਾ ਕੇ ਜਦੋਂ ਕੋਰਟਾਂ ਦੇ ਵਿੱਚ ਖੜ੍ਹ ਜਾਂਦਾ ਕੋਈ ਬੰਦਾ ਕਾਗਜ਼ ਲੈ ਕੇ, ਉੱਥੇ ਜਾ ਕੇ ਇੱਕ ਤਰਫਾ ਫੈਸਲਾ ਹੋ ਜਾਂਦਾ। ਕੋਰਟ ਨੂੰ ਕੋਈ ਪਤਾ ਨਹੀਂ ਵੀ ਇਹਨਾਂ ਪਿੰਡਾਂ ਦੀ ਹਾਲਤ ਕੀ ਹੈ, ਕਿਉਂਕਿ ਅਦਾਲਤ ਨੇ ਥੋੜ੍ਹੇ ਬਾਹਰ ਆਉਣਾ ਹੈ। ਐਵੇਂ ਦਾ ਨਹੀਂ ਕਿਹਾ ਹੋਣਾ ਵੀ ਕੋਰਟ ਤਾਂ ਅੰਨੀ ਹੁੰਦੀ ਹੈ। ਅੰਨੀ ਇਸ ਕਰਕੇ ਕਿਹਾ ਵੀ ਉਹਨੇ ਦੇਖਣਾ ਕੁਛ ਨਹੀਂ, ਉਹਨੇ ਤਾਂ ਕਾਗਜ਼ ਦੇਖਣੇ, ਕਾਗਜ਼ਾਂ ਦੇ ਆਧਾਰ ਤੇ ਫੈਸਲਾ ਕਰ ਲਿਆ। ਹੁਣ ਪ੍ਰਸ਼ਾਸਨ ਦਾ ਇਹ ਕੰਮ ਬਣਦਾ ਹੈ ਵੀ ਕੋਰਟ ਦੇ ਕੀਤੇ ਹੋਏ ਫੈਸਲੇ ਦੀ ਇਨਵੈਸਟੀਗੇਸ਼ਨ ਤਾਂ ਕਰ ਲੇ।
ਵੀ ਪਿੰਡ ਦੀ ਹਾਲਤ ਭਾਈ ਕੀ ਹੈ, ਇਹ ਜ਼ਮੀਨ ਕਿਹਦੀ ਹੈ, ਸ਼ਾਮਲਾਟ ਦੇ ਸ਼ਾਮਲਾਟ ਜਾਂ ਪਿੰਡ ਦੀ ਸ਼ਾਮਲਾਟ, ਪਿੰਡ ਦੇ ਰਕਬੇ 'ਚੋਂ ਹੀ ਕੱਟੀ ਹੋਈ ਹੈ, ਉਹੀ ਪਿੰਡ ਦੇ ਲੋਕਾਂ ਨੇ ਵਾਹ ਲਈ, ਇਹ 'ਚ ਰੌਲਾ ਕਾਹਦਾ ਰਹਿ ਗਿਆ ਬਈ? ਜੇ ਉਹ ਲੋਕਾਂ ਨੇ ਵਾਹ ਬੀਜ ਕੇ ਆਪਦੇ ਬੱਚੇ ਪਾਲਣ ਜੋਗਾ, ਗੁਜ਼ਾਰਾ ਕਰਨ ਜੋਗੀ ਕਰ ਲਈ, ਜੇ ਬੰਨਾ ਪਿਆ ਹੁੰਦਾ, ਬੰਜੜ ਪਈ ਹੁੰਦੀ, ਪਸ਼ੂ ਚਰਦੇ, ਫਿਰ ਵੀ ਤਾਂ ਪਿੰਡ ਦੀ ਚਰਦੇ। ਹੁਣ ਉਹ ਪਸ਼ੂਆਂ ਦੀ ਜਗ੍ਹਾ ਤੇ ਇਹਨਾਂ ਨੇ ਵਾਹੀ ਵਾਲੀ ਕਰ ਲਈ, ਆਬਾਦ ਕਰਕੇ ਉੱਤੇ ਮੋਟਰਾਂ ਲਾ ਲਈਆਂ, ਪਾਣੀ ਲਾ ਕੇ ਦੇਸ਼ ਨੂੰ ਅਨਾਜ ਦਿੱਤਾ, ਆਪਦੇ ਬੱਚੇ ਪਾਲਦੇ ਨੇ। ਇਹ 'ਚ ਮਾੜਾ ਕੀ ਹੈ?
ਜਿਵੇਂ ਤੁਸੀਂ ਟਰੰਪ ਬਾਰੇ ਕਹਿ ਕੇ ਹਟੇ ਹੋ, ਟਰੰਪ ਵਾਰ-ਵਾਰ ਦਾਅਵਾ ਕਰ ਰਿਹਾ ਕਿ ਭਾਰਤ ਪਾਕਿਸਤਾਨ ਦੀ ਜੰਗ ਮੈਂ ਬੰਦ ਕਰਾਈ ਆ, ਤਾਂ ਉਧਰ ਹੁਣ ਕੇਂਦਰੀ ਜਿਹੜੇ ਮੰਤਰੀ ਨੇ ਜੈ ਸ਼ੰਕਰ, ਉਹ ਕਹਿ ਰਿਹਾ ਵੀ ਉਹ ਦਾਅਵਾ ਝੂਠ ਆ ਉਹਨਾਂ ਦਾ। ਕੀ ਲੱਗਦਾ ਹੈ ਕਿ ਇੱਥੇ ਵੀ ਕੋਈ ਸਿਆਸਤ ਖੇਡੀ ਜਾ ਰਹੀ ਆ, ਲੋਕਾਂ ਵੱਲ ਜਮਾ ਧਿਆਨ ਨਹੀਂ ਦਿੱਤਾ ਗਿਆ, ਜੰਗ ਵੀ ਸ਼ੁਰੂ ਹੋ ਗਈ ਸੀ?
ਇੱਥੇ ਜੰਗ ਨਹੀਂ ਇਕੱਲੀ ਉਹਨੇ ਬੰਦ ਕਰਾਈ, ਇੱਥੇ ਜੋ ਕੁਝ ਵਾਪਰਦਾ ਸਿਰਫ ਉਹਨਾਂ ਮੁਲਕਾਂ ਦੇ ਕਹੇ ਤੋਂ ਵਾਪਰਦਾ। ਇੱਥੇ ਜਿਹੜਾ ਕੁਝ ਆਇਆ ਨਵਾਂ ਮਾਡਲ, ਪਹਿਲੀ ਹਰੀ ਕ੍ਰਾਂਤੀ ਆਈ, ਇਹ ਵੀ ਉਹਨਾਂ ਮੁਲਕਾਂ ਦੀ ਦੇਣ ਹੈ। ਇਹਦੋਂ ਪਿੱਛੋਂ ਪ੍ਰਾਈਵੇਟ ਨਿੱਜੀਕਰਨ ਦੀ ਨੀਤੀ ਆਈ, ਇਹ ਵੀ ਉਹਨਾਂ ਦੀ ਦੇਣ ਹੈ। ਆਹ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨਿਕਲ ਰਹੀਆਂ ਨੇ, ਇਹ ਵੀ ਉਹਨਾਂ ਦੀ ਦੇਣ ਹੈ। ਆਹ ਜਿਹੜੇ ਜ਼ਮੀਨਾਂ ਬੇਨਾਮੀਆਂ ਜ਼ਮੀਨਾਂ ਤੇ ਹੁਣ ਕਬਜ਼ੇ ਹੋ ਰਹੇ ਨੇ, ਇਹ ਉਹਨਾਂ ਪਾਲਿਸੀਆਂ ਤੇ ਨੀਤੀਆਂ ਦੀ ਦੇਣ ਹੈ ਜਿਹੜੀਆਂ ਪੂਰੇ ਸੰਸਾਰ ਦੀ ਆਰਥਿਕਤਾ ਤੇ ਕਬਜ਼ ਨੇ। ਉਹ ਆਪਦੀਆਂ ਨੀਤੀਆਂ ਆਪਦੇ ਮੁਤਾਬਕ ਕਾਰਪੋਰੇਟ ਦੀਆਂ ਨੀਤੀਆਂ ਨੇ, ਜਿਹੜੀ ਹੁਣ ਟਰੰਪ ਸਮਝੌਤਾ ਕਰ ਰਿਹਾ ਹੁਣ, ਉਹ ਨੀਤੀਆਂ ਦੀ ਦੇਣ ਹੈ। ਇਹਦਾ ਤਾਂ ਮਤਲਬ ਇਹ ਵੀ ਜੇ ਵਿੱਦਿਆ ਤੇ ਕਬਜ਼ਾ ਉਹਨਾਂ ਦਾ, ਸਿਹਤ ਤੇ ਕਬਜ਼ਾ ਉਹਨਾਂ ਦਾ, ਏਅਰਪੋਰਟਾਂ ਤੇ ਕਬਜ਼ਾ ਉਹਨਾਂ ਦਾ, ਕੋਲੇ ਦੀਆਂ ਖਾਣਾਂ ਤੇ ਉਹਨਾਂ ਦਾ ਕਬਜ਼ਾ, ਹਵਾਈ ਅੱਡਿਆਂ ਤੇ ਉਹਨਾਂ ਦਾ ਕਬਜ਼ਾ, ਬੰਦਰਗਾਹਾਂ ਤੇ ਉਹਨਾਂ ਦਾ ਕਬਜ਼ਾ, ਅਨਾਜ ਤੇ ਉਹਨਾਂ ਦਾ ਕਬਜ਼ਾ, ਯਾਨੀ ਉਹਨਾਂ ਨੇ ਕੋਈ ਚੀਜ਼ ਛੱਡਣੀ ਨਹੀਂ, ਰੇਲਾਂ ਤੇ ਉਹਨਾਂ ਦਾ ਕਬਜ਼ਾ, ਤੇ ਉਪਜਾਊ ਜ਼ਮੀਨਾਂ ਤੇ ਕਬਜ਼ਾ ਕਰਕੇ ਪੂਰੇ ਅਨਾਜ ਦੇ ਭੰਡਾਰਾਂ ਤੇ ਵੀ ਉਹਨਾਂ ਨੇ ਕਬਜ਼ਾ ਕਰ ਲਿਆ, ਪਾਣੀ ਤੇ ਵੀ ਉਹਨਾਂ ਦਾ ਕਬਜ਼ਾ ਹੋਣਾ। ਇਸ ਕਰਕੇ ਜਿਹੜੀ ਨੀਤੀ ਸਾਮਰਾਜ ਦੀ ਨੀਤੀ ਹੈ, ਉਹਨਾਂ ਦਾ ਵੱਧ ਮੁਨਾਫਾ ਕਿੱਥੋਂ ਹੁੰਦਾ? ਜਿਹੜੀ ਚੀਜ਼ ਨੂੰ ਲੋਕ ਵੱਧ ਵਰਤਦੇ ਆ ਉਹਦੇ 'ਚ ਵੱਧ ਮੁਨਾਫਾ ਹੁੰਦਾ। ਜਦੋਂ ਉਹਨਾਂ ਦੀ ਮੁੱਠੀ 'ਚ ਹੋਇਆ, ਪਾਣੀ ਉਹਨਾਂ ਦੀ ਮੁੱਠੀ 'ਚ, ਜਿਹੜੀ ਮਰਜ਼ੀ ਕੀਮਤ ਤੇ ਵੇਚਣ, ਅਨਾਜ ਉਹਨਾਂ ਦੀ ਮੁੱਠੀ 'ਚ, ਜਿਹੜੀ ਮਰਜ਼ੀ ਕੀਮਤ ਤੇ ਵੇਚਣ। ਸਿਰਫ ਇਹ ਹੀ ਦੌੜ ਹੈ। ਇਹ ਸਾਰੀਆਂ ਜਿਹੜੀਆਂ ਸਰਕਾਰਾਂ ਨੇ ਵੱਡੇ ਪੂੰਜੀਪਤਾਂ ਦੇ ਹੱਥ 'ਚ ਨੇ। ਪਰਚੂਨ ਖੇਤਰ ਦੇ ਵਿੱਚ ਵੀ ਉਹਨਾਂ ਦਾ ਕਬਜ਼ਾ, ਇੰਡਸਟਰੀ 'ਤੇ ਵੀ ਉਹਨਾਂ ਦਾ ਕਬਜ਼ਾ, ਪਬਲਿਕ ਸੈਕਟਰ 'ਤੇ ਵੀ ਉਹਨਾਂ ਦਾ ਕਬਜ਼ਾ, ਐਗਰੀਕਲਚਰ ਖੇਤਰ 'ਤੇ ਵੀ ਉਹ ਕਬਜ਼ਾ ਕਰਨ ਜਾ ਰਹੇ।
ਜੀ, ਲਾਸਟ ਸਵਾਲ ਹੈ ਮੇਰਾ, ਉਗਰਾਹਾਂ ਸਾਹਿਬ, ਕਿਸਾਨ ਹਾਹਾਕਾਰ ਕਰਦੇ ਫਿਰ ਰਹੇ ਆ ਸੜਕਾਂ ਤੇ, ਜਿਉਂਦ ਪਿੰਡ ਦੀ ਗੱਲ ਲਾ ਲਓ, ਹੁਣ ਲੁਧਿਆਣਾ ਹੀ ਵੱਡਾ ਮਸਲਾ ਛਿੜਿਆ ਹੋਇਆ। ਆਖਰਕਾਰ ਹੁਣ ਵਿਰੋਧੀ ਪਾਰਟੀਆਂ ਕਿੱਥੇ ਨੇ ਜਿਹੜੀਆਂ ਕਿ 5 ਸਾਲ ਬਾਅਦ ਵੋਟਾਂ ਲੈਣ ਆ ਜਾਂਦੇ ਨੇ, ਆਖਰਕਾਰ ਉਹ ਕਿਉਂ ਨਹੀਂ ਕਿਤੇ ਖੜਦੀਆਂ ਨਜ਼ਰ ਆ ਰਹੀਆਂ?
ਪਾਰਟੀਆਂ ਤੇ ਵਿਸ਼ਵਾਸ ਕਰਨਾ, ਐਸੇ ਤਾਂ ਵਿਸ਼ਵਾਸ ਲੋਕਾਂ ਦਾ ਟੁੱਟਿਆ ਹੋਇਆ, ਪਾਰਟੀਆਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ। ਇਸ ਤਾਕਤ ਨਾਲ ਹੀ ਉਹ ਬਣਦੇ ਨੇ। ਇਹ ਤਾਕਤ ਜਦੋਂ ਤੁਸੀਂ ਆਪਦੇ ਵਾਸਤੇ ਵਰਤਦੇ ਹੋ ਉਦੋਂ ਸਰਕਾਰ ਨੂੰ ਚੁੱਭਦੀ ਹੈ।
ਇਸ ਕਰਕੇ ਇਹ ਗੱਲ ਤੇ ਪਹਿਰੇਦਾਰੀ ਕਰਨੀ ਚਾਹੀਦੀ ਹੈ ਵੀ ਤੁਹਾਡੇ ਨਾਲੋਂ ਵੱਡਾ ਕੋਈ ਨਹੀਂ, ਨਾ ਟਰੰਪ ਨਾ ਅਮਰੀਕਾ। ਜਿੱਥੇ ਲੋਕ ਖੜ ਜਾਂਦੇ ਨੇ ਤਾਂ ਲੋਕਾਂ ਤੋਂ ਵੱਡੀ ਸ਼ਕਤੀ ਕੋਈ ਨਹੀਂ। ਇਹ ਤਾਂ ਗ੍ਰੰਥਾਂ ਦੇ ਵਿੱਚ ਲਿਖਿਆ ਕਿ ਸੰਗਤ ਤੋਂ ਵੱਡਾ ਕੋਈ ਨਹੀਂ। ਇਸ ਕਰਕੇ ਸੰਗਤ ਜਦ ਜੁੜ ਜਾਂਦੀ ਹੈ ਤਾਂ ਉਹਦੇ ਸਾਹਮਣੇ ਖੜਦਾ ਨਹੀਂ। ਤੁਹਾਡੇ ਸਾਹਮਣੇ ਉਦਾਹਰਨ ਹੈ, ਪਹਿਲੇ ਦਿਨ ਕਿਵੇਂ ਚਾਪਰ ਚਾਪਰ ਬੋਲਦਾ ਸੀ ਉਹ ਡੀਸੀ ਸੀ ਕਿ ਏਡੀਸੀ ਸੀ, ਤੇ ਹੁਣ ਨਾ ਆਇਆ।
ਤਾਂ ਲੁਧਿਆਣੇ ਵਿੱਚ ਕੀ ਚੋਣ ਤੇ ਅਸਰ ਪਵੇਗਾ? ਜਿਮਨੀ ਚੋਣ ਵੀ ਹੋਣ ਜਾ ਰਹੀ ਹੈ।
ਛੱਡ ਯਾਰ, ਕੀ ਚੋਣ ਚੋਂ ਕੱਢਣਾ, ਕੀ ਪਾਉਣਾ, ਕੀ ਅਸਰ ਪਊਗਾ, ਕੌਣ ਜਿੱਤੂ ਕੌਣ ਹਾਰੂ, ਆਪਾਂ ਨੇ ਤੋਂ ਕੀ ਲੈਣਾ।
ਜੀ, ਸੋ ਇਹ ਸਨ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ, ਜਿਹੜੇ ਕਿ ਅੱਜ ਬਠੋਈ ਕਲਾਂ ਪਹੁੰਚੇ ਨੇ ਤੇ ਇਹ ਵੱਡਾ ਮਸਲਾ ਸੀ ਸਿਆਮਲਾਟ ਜ਼ਮੀਨ ਦਾ, ਜੋ ਕਿ ਸਟੇ ਹੋਈ ਹੈ ਤੇ ਕਿਤੇ ਨਾ ਕਿਤੇ ਕਿਸਾਨ ਕਹਿ ਰਹੇ ਆ ਕਿ ਅਸੀਂ ਜਿੱਤ ਦਰਜ ਕੀਤੀ ਹੈ ਤੇ ਉਸ ਦੇ ਚੱਲਦੇ ਅੱਜ ਵੱਡਾ ਪ੍ਰੋਗਰਾਮ ਕਰਵਾਇਆ ਗਿਆ। ਤੇ ਇਹ ਮਸਲਾ ਜਿਹੜਾ ਕਾਫੀ ਵੱਡਾ ਬਣ ਗਿਆ ਸੀ, ਕਿਉਂਕਿ ਕਾਫੀ ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਸੀ, ਤਾਂ ਉਸੇ ਦੇ ਚੱਲਦੇ ਅੱਜ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਵੀਡੀਓ ਜਰਨਲਿਸਟ ਨਾਲ ਸਤਨਾਮ ਸਿੰਘ ਬਠੋਈ, NRI TV।